ਵਿਦਵਾਨਾਂ ਨਾਲ। ਤੇ ਵਿਦਵਾਨ ਤੇ ਜਿਹੜੇ ਲੇਖਕ ਨੇ, ਉਹ ਜਾਂ ਤਾਂ ਜਿਹੜੀਆਂ ਸਾਹਿਤਕ ਸੰਸਥਾਵਾਂ ਨੇ ਉੱਥੇ ਬੈਠੇ ਨੇ, ਜਾਂ ਜਿਹੜੇ ਵੱਡੇ ਵੱਡੇ ਵਿਦਵਾਨ ਨੇ ਉਹ ਯੂਨੀਵਰਸਿਟੀਆਂ 'ਚ ਬੈਠੇ ਨੇ। ਔਰ ਜਿਨ੍ਹਾਂ ਨੇ ਮਾਨਵੀਆਂ ਉਧਾਰੀਆਂ ਲਈਆਂ ਹੋਈਆਂ ਜਿਹੜੀਆਂ ਆਲੋਚਕ ਪ੍ਰਣਾਲੀਆਂ ਨੇ, ਉਹ ਲੈ ਲੈ ਕੇ ਟੀਕਾ ਟਿੱਪਣੀ ਕਰਦੇ ਨੇ। ਥੋੜ੍ਹੇ ਜਿਹੇ ਨੂੰ ਛੱਡ ਕੇ ਉਹ ਆਪਣੀ ਵਿਦਵਤਾ ਦੇ ਨਾਲ ਆਫਰੇ ਪਏ ਨੇ। ਔਰ ਉਹਨਾਂ 'ਚ ਇੰਨੀ ਹੈਂਕੜ ਹੈ ਨਾ ਬਈ ਪੁੱਛੋ ਹੀ ਕੁਛ ਨਾ, ਕੁਛ ਨੂੰ ਛੱਡ ਦਿੰਦੇ ਹਾਂ ਅਸੀਂ। ਪਰ ਜਿਹੜੀ ਸਹਿਜਤਾ ਹੈ, ਪਿਆਰ ਹੈ, ਮੁਹੱਬਤ ਹੈ, ਅਪਣੱਤ ਹੈ, ਉਹ ਇਹ ਸਾਰੀਆਂ ਸਾਹਿਤਕ ਸੰਸਥਾਵਾਂ 'ਚ ਵੀ ਹੈ। ਔਰ ਉਹਨਾਂ ਨੇ ਪਿਆਰ ਮੁਹੱਬਤ ਬੜੇ ਅਦਬ ਨਾਲ ਸੰਭਾਲ ਕੇ ਰੱਖੀ ਹੋਈ ਹੈ। ਆ ਦੇਸੂਬੀ ਦੀ ਅਸੀਂ ਇਹ ਡਿਊਟੀ ਲਾਈ ਸੀ ਵੀ ਜੇ ਤੇਰੇ 'ਚ ਹਿੰਮਤ ਹੈ, ਇਹਨਾਂ ਸਾਰਿਆਂ ਨੂੰ ਇਕੱਠੀਆਂ ਕਰਕੇ ਕੋਈ ਏਦਾਂ ਦੀ ਸੰਸਥਾ ਬਣਾ ਜਿੱਥੇ ਜਿਹਨੂੰ ਮਾਣ ਮਿਲਣਾ ਚਾਹੀਦਾ ਉਹਨੂੰ ਮਾਣ ਮਿਲੇ, ਜਿਹਨੂੰ ਆਦਰ ਮਿਲਣਾ ਚਾਹੀਦਾ ਉਹਨੂੰ ਆਦਰ ਮਿਲੇ, ਸਤਿਕਾਰ ਮਿਲਣਾ ਚਾਹੀਦਾ ਉਹਨੂੰ ਸਤਿਕਾਰ ਮਿਲੇ। ਤੇ ਬੜਾ ਸ਼ਲਾਘਾਯੋਗ ਕੰਮ ਕਰ ਰਿਹਾ ਹੈ, ਲੱਗਾ ਹੋਇਆ, ਰੱਬ ਇਹਨੂੰ ਸਮਰੱਥਾ ਬਖਸ਼ੇ। ਤੇ ਜਿਹੜੀ ਗੱਲ ਮੈਂ ਕਰ ਰਿਹਾ ਸੀਗਾ, ਵਿਦਵਤਾ ਨਾਲ ਜਿਹੜੇ ਆਫਰੇ ਪਏ ਨੇ ਨਾ, ਹੈਂਕੜੇ ਪਏ ਨੇ, ਔਰ ਜਿਨ੍ਹਾਂ ਵਿੱਚ ਮੁਹੱਬਤ, ਸਤਿਕਾਰ ਤੇ ਅਪਣੱਤ ਮੋਹ ਭਰਿਆ ਪਿਆ ਹੈ। ਫੈਜ਼ ਦਾ ਇੱਕ ਸ਼ੇਅਰ ਹੈ, ਪੰਛੀ ਸਾਹਿਬ, ਤੇ ਇਹਨਾਂ ਵਿੱਚੋਂ ਬਹੁਤਿਆਂ ਨੂੰ ਉਰਦੂ ਦੇ ਜਿਹੜੇ ਇੱਕ ਦੋ ਲਫ਼ਜ਼ ਨਹੀਂ ਸਮਝ ਆਉਣਗੇ, ਮੈਂ ਸਮਝਾ ਦਿਆਂਗਾ ਕਿ मेरी चश्मे ਤਨਹਾ को जब से बसीरत मिल गई, मेरी चश्मे जब से बਸੀਰਤ ਮਿਲ ਗਈ, ਮਤਲਬ ਕਿ ਮੇਰੀ ਜਿਹੜੀ ਆਲਸੀ ਜਿਹੀ ਅੱਖ ਨਾ, ਜਦੋਂ ਇਹਨੂੰ ਸਮਝਣ ਪਰਖਣ ਦੀ ਸਮਰੱਥਾ ਸ਼ਕਤੀ ਆ ਗਈ, ਮੇਰੀ ਆਲਸੀ ਜਿਹੀ ਅੱਖ ਨੂੰ ਜਦੋਂ ਸਮਝਣ ਦੀ ਸ਼ਕਤੀ ਆ ਗਈ, मेरी चश्मे तन आसां को जब से बसीरत मिल गई, बहुत जानी हुई सूरत भी पहचानी नहीं जाती।
ਤੇ ਦੋਸਤੋ, ਇਹਨਾਂ ਨੂੰ ਜਦੋਂ ਇਹਨੂੰ ਸਮਝਣ ਪਰਖਣ ਦਾ ਥੋੜ੍ਹੀ ਜਿਹੀ ਨਾ ਆਲਸੀ ਜਿਹੀ ਅੱਖ ਨੂੰ ਪਤਾ ਲੱਗਿਆ, ਤੇ ਮੈਂ ਇਹਨਾਂ ਦੋਨਾਂ ਦਾ ਸਤਿਕਾਰ ਬਹੁਤ ਕਰਦਾ, ਪਰ ਜਿਹੜੀ ਉਹ ਵਿਦਵਤਾ ਤੇ ਹੈਂਕੜ ਨਾਲ ਭਰੇ ਫਿਰਦੇ ਨੇ ਨਾ, ਜੇ ਮੈਂ ਉਹਨਾਂ ਦੇ ਪੋਤੜੇ ਫਰੋਲਣ ਲੱਗਾ ਨਾ, ਤਾਂ ਮੈਨੂੰ ਆਪਣੇ ਆਪ ਨੂੰ ਸ਼ਰਮ ਆਏ। ਸੋ ਉਸਤਾਦ ਪੰਛੀ ਮੇਰੇ ਤੋਂ 5-7 ਸਾਲ ਵੱਡੇ ਹੋਣਗੇ, 7 ਕੁ ਸਾਲ ਵੱਡੇ ਹੋਣਗੇ, ਪਰ ਮੈਂ ਇਹਨਾਂ ਨਾਲ ਮੇਰਾ ਵਾਹ ਬਹੁਤ ਦੇਰ ਤੋਂ ਪੈਂਦਾ ਰਿਹਾ। ਪਰ ਮੈਂ ਇਹਨਾਂ ਦੇ ਇੱਕ ਸ਼ੇਅਰ ਨਾਲ ਇਹਨਾਂ ਦੀ ਜਿਹੜੀ ਸ਼ਖਸੀਅਤ ਹੈ, ਉਹ ਤੁਹਾਡੇ ਸਾਹਮਣੇ ਪੇਸ਼ ਕਰਨਾ। ਧਿਆਨ ਨਾਲ ਸੁਣੋ ਇੱਕ ਸ਼ੇਅਰ ਇਹਨਾਂ ਦੇ ਗਜ਼ਲ ਦਾ। ਜੇ ਕੋਈ ਪੰਛੀ ਸਾਹਿਬ ਸ਼ਬਦ ਇੱਧਰ ਉੱਧਰ ਹੋ ਗਿਆ ਨਾ, ਤਾਂ ਮੁਆਫ਼ ਕਰ ਦੇਣਾ, ਕਿਉਂਕਿ ਉਰਦੂ ਵਾਲਿਆਂ ਨੂੰ ਜੇ ਇਹਨਾਂ ਦਾ ਕੋਈ ਸ਼ਬਦ ਇੱਧਰ ਉੱਧਰ ਹੋ ਜਾਏ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ। یہ تو کام تھا فقیروں کا، یہ تو کام تھا فقیروں کا، عشق تو کھیل ہے امیروں کا۔ ਸੋ ਇਹ ਉਹ ਦਰਵੇਸ਼ ਔਰ ਫਕੀਰ ਹੈ ਜਿਹੜਾ ਮੁਹੱਬਤ ਦਾ ਸੁਨੇਹਾ ਦਿੰਦਾ, ਜਿਹੜੀ ਸੱਚੀ ਮੁੱਚੀ ਦੀ ਆਸ਼ਕੀ ਹੈ ਉਹਦਾ ਸੁਨੇਹਾ ਦਿੰਦਾ, ਸੱਚੇ ਮੁੱਚੇ ਇਸ਼ਕ ਦਾ ਸੁਨੇਹਾ ਦਿੰਦਾ। ਔਰ ਅਸੀਂ ਅੱਜ ਜਿਹੜਾ ਮਾਣ ਇਹਨੂੰ ਬਖਸ਼ਿਆ ਗਿਆ ਹੈ ਔਰ ਜਿਹੜੀ ਇੰਨੀ ਵਧੀਆ ਇਹਨਾਂ ਚੋਣ ਕੀਤੀ ਹੈ ਸੰਸਥਾ ਨੇ, ਆਪਾਂ ਸਾਰੇ ਇਹ ਰਲ ਕੇ ਦੁਆ ਕਰੀਏ, ਇਹਨਾਂ ਵਿੱਚ ਇਹ ਸੁਚੱਤਮ, ਇਹ ਸੁੰਦਰਮ ਸਦਾ ਬਰਕਰਾਰ ਰਹੇ। ਸੋ ਜੀ ਤਾਂ ਬੜਾ ਕਰਦਾ ਹੈ, ਬੋਲੀ ਜਾਈਏ, ਬੋਲੀ ਜਾਈਏ, ਪਰ ਮੇਰੀ ਨਾ ਸੋਚਣ ਦੀ ਤੇ ਅਦਾਇਗੀ ਦੀ ਥੋੜ੍ਹੀ ਜਿਹੀ ਨਾ ਹੁਣ ਕੋਆਰਡੀਨੇਸ਼ਨ ਨਹੀਂ ਰਹੀ। ਤੇ ਅਸੀਂ ਫੇਰ ਰਲ ਕੇ ਇਹ ਦੁਆ ਕਰੀਏ ਕਿ ਜਿਹੜੇ ਇੱਦਾਂ ਦੇ ਡਿਜ਼ਰਵ ਜਿਹੜੇ ਬੰਦੇ ਕਰਦੇ ਨੇ, ਜਿਵੇਂ ਸਰੀਨਾ ਮਾਰਸ਼ ਇਹਨਾਂ ਨੇ ਚੁਣਿਆ, ਸਰਦਾਰ ਪੰਛੀ ਚੁਣਨਗੇ, ਆਉਣ ਵਾਲੇ ਸਮੇਂ ਵਿੱਚ ਜਿਹੜੇ ਇਹਨਾਂ ਨੇ ਹੋਰ ਜਿਨ੍ਹਾਂ ਦਾ ਸਤਿਕਾਰ ਕਰਨਾ ਹੈ, ਉਹ ਇੱਦਾਂ ਦੀ ਚੋਣ ਕਰਨ ਵਿੱਚ ਇਹਨਾਂ ਨੂੰ ਸ਼ਕਤੀ ਤੇ ਸਮਰੱਥਾ ਬਖਸ਼ੇ। ਬਸ, ਹੋਰ ਮੈਂ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।